ਇੱਕ ਬੁਰੀ ਖ਼ਬਰ ਹੋਰ ਆ ਵੀ ਸਾਰੇ ਦਰਿਆਵਾਂ ਦੇ ਵਿੱਚ ਪਾਣੀ ਫਿਰ ਵੱਧ ਗਿਆ ਤੇ ਜਿਹੜਾ ਸਤਲੁਜ ਆ ਉਹ ਵੀ ਅੱਜ ਜਾਣੀ ਬਹੁਤ ਜ਼ਿਆਦਾ ਪਾਣੀ ਆ ਉਹਦੇ 'ਚ, ਤੇ ਜਿਹੜੀਆਂ ਫਸਲਾਂ 'ਚ ਪਾਣੀ ਲੱਥਾ ਸੀਗਾ ਦਰਿਆ ਦੇ ਨਾਲ ਤੇ ਉੱਥੇ ਫਿਰ ਪਾਣੀ ਆ ਗਿਆ। ਬੂਟੇ ਨੂੰ ਇਹਨੂੰ ਲੱਗਣ ਲੱਗ ਪਏ ਸੀਗੇ ਤੇ ਸਾਰਾ ਬੂਟਾ ਹੁਣ ਫੁੱਲ ਪੈਣ ਲੱਗ ਪਏ ਸੀਗੇ, ਹੁਣ ਸਾਰਾ ਥੱਲੇ ਡਿੱਗ ਪਿਆ। ਹੁਣ ਮਾੜਾ ਜਿਹਾ ਵਾਹਣ ਸੁੱਕੇ ਤਾਂ ਟਮਾਟਰ ਲਾਏ ਵੇਲ ਵਾਲੇ ਆਪਾਂ, ਤੇ ਇਹ ਆਪਾਂ ਪਹਿਲਾਂ ਰਾਤ ਵਾਲਾ ਤਾਂ ਕੰਮ ਥੋੜ੍ਹਾ ਜਿਹਾ ਰੱਬ ਦਾ ਘੱਟ ਹੀ ਆ। ਤੇ ਜਿਵੇਂ ਵਾਰਨਿੰਗ ਦਿੱਤੀ ਸੀ ਵੀ ਅੱਜ ਹੈਗੀ ਆ ਛੇ ਤਰੀਕ, ਤੇ ਰਾਤ ਦਾ ਵੈਸੇ ਬਚਾਅ ਹੋ ਗਿਆ। ਹੁਣ ਨੌ ਕੁ ਵਜੇ ਦਾ ਥੋੜ੍ਹੀਆਂ ਕਣੀਆਂ ਪੈਣ ਲੱਗੀਆਂ, ਬਾਕੀ ਉਹ ਵੀ ਬੱਦਲ ਪੂਰਾ, ਪਰ ਸਵੇਰੇ ਸਵੇਰੇ ਗੱਜਦਾ ਸੀਗਾ, ਪਰ ਹਨੇਰੀ ਝੱਖੜ ਤੋਂ ਬਚਾਅ ਹੈ। ਰਾਤ ਹਨੇਰੀ ਨਹੀਂ ਜਮਾਂ ਹੀ ਚੱਲੀ, ਹੁਣ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪਈ ਜਾਂਦੀਆਂ। ਮੀਂਹ ਵੀ ਨੋਰਮਲ ਆ, ਜਾਣੀ ਛਿੱਟੇ ਛਰਾਟੇ ਹੀ ਆ। ਬਾਕੀ ਹਨੇਰੀ ਤੋਂ ਬਚਾਅ ਹੁਣ ਵੀ ਹਵਾ ਪੂਰੀ ਖੜ੍ਹੀ ਆ, ਹਵਾ ਤੋਂ ਬਚਾਅ, ਕਿਉਂਕਿ ਰਾਤ ਵੀ ਵੀਡੀਓ ਪਾ ਪਾ ਕੇ ਕਹੀ ਜਾਂਦੇ ਸੀ ਵੀ ਬਹੁਤ ਜ਼ਿਆਦਾ ਹਨੇਰੀ ਆਉਣੀ ਆ, ਉਹ ਹਨੇਰੀ ਝਖੇੜ ਤੋਂ ਬਚਾਅ ਆ। ਚਲੋ ਬਾਬਾ ਮਿਹਰ ਕਰੇ। ਬਾਕੀ ਉਹਨੂੰ ਸਭ ਦਾ ਫਿਕਰ ਆ, ਆਪਾਂ ਨੂੰ ਆਪਣਾ ਫਿਕਰ ਆ, ਰੱਬ ਨੂੰ ਸਭ ਦਾ ਫਿਕਰ ਆ। ਲੋ ਵੀ ਮਿੱਤਰੋ, ਰੱਬ ਨੇ ਧੁੱਪ ਜਿਹੀ ਤਾਂ ਕੱਢਤੀ ਦੁਪਹਿਰੇ, ਹੁਣ ਟਾਈਮ ਸਾਢੇ ਤਿੰਨ ਹੋ ਗਿਆ, ਬੱਦਲ ਫੇਰ ਕਾਫੀ ਬਣ ਗਿਆ ਤੇ ਮੌਸਮ ਹੈਗਾ ਪੂਰਾ ਠੰਡਾ। ਤੋ ਹਵਾ ਜਿਹੜੀ ਰਾਤ ਦੀ ਟੈਨਸ਼ਨ ਖਤਮ ਹੋ ਗਈ, ਵਿੱਚ ਝਖੇੜਾ ਨਹੀਂ ਆਇਆ ਤੇ ਉਹਦੇ ਨਾਲ ਚਲੋ ਜਿਹੜਾ ਪਹਿਲਾਂ ਨੁਕਸਾਨ ਹੋਇਆ ਉਹ ਤਾਂ ਹੋਇਆ ਹੀ ਹੋਇਆ, ਤੇ ਹੁਣ ਚੱਲ ਜਿਹੜਾ ਫਾਇਦਾ ਹੋ ਜਾਵੇ। ਤੇ ਹੁਣ ਆਏ ਸੀਗੇ, ਅੱਜ ਸਾਰਾ ਦਿਨ ਰੈਸਟ ਕੀਤੀ, ਉਹ ਕੰਮ ਕੋਈ ਵੀ ਨਹੀਂ ਚੱਲਿਆ। ਗੋਭੀ ਨੂੰ ਮਿੱਟੀ ਲਾਉਣੀ ਸੀ, ਇਹ ਵਿਚਾਰੀ ਕੇਰਾਂ ਮਧੋਲੀ ਜੀ ਕਿ ਬਾਕੀ ਗੋਭੀ ਆਪਣੀ ਹੋਈ ਜਾਂਦੀ ਆ। ਜੜ੍ਹਾਂ ਸਾਰੀਆਂ ਨੰਗੀਆਂ ਹੋ ਗਈਆਂ ਸਾਰੀ ਗੋਭੀ ਤੋਂ। ਤੇ ਆਹ ਵੈਂਗਣੀ ਦੇ ਬੂਟੇ ਸੀਗੇ, ਆਹ ਵੀ ਸਾਰੇ ਟੇਢੇ ਹੋਏ ਪਏ ਆ। ਆਹ ਸਾਰੀ ਗੋਭੀ ਆ, ਤੇ ਇਹਨਾਂ ਨੂੰ ਹੁਣ ਥੋੜ੍ਹਾ ਜਿਹਾ ਵਾਹਣ ਸੁੱਕੂਗਾ, ਮੌਸਮ ਸਾਫ਼ ਹੋਊਗਾ ਤੇ ਫੇਰ ਹੀ ਕੰਮ ਆਪਣਾ ਚੱਲੂਗਾ। ਆਹ ਵੈਂਗਣੀ ਦੇ ਬੂਟੇ ਨੂੰ ਇਹਨੂੰ ਲੱਗਣ ਲੱਗ ਪਏ ਸੀਗੇ ਤੇ ਸਾਰਾ ਬੂਟਾ ਹੁਣ ਫੁੱਲ ਪੈਣ ਲੱਗ ਪਏ ਸੀਗੇ, ਹੁਣ ਸਾਰਾ ਥੱਲੇ ਡਿੱਗ ਪਿਆ। ਹੁਣ ਮਾੜਾ ਜਿਹਾ ਵਾਹਣ ਸੁੱਕੇ ਤਾਂ ਟਮਾਟਰ ਲਾਏ ਵੇਲ ਵਾਲੇ ਆਪਾਂ, ਤੇ ਇਹ ਆਪਾਂ ਪਹਿਲਾਂ ਵਾਧੂ ਖਵਾਏ, ਪਿਛਲੇ ਸਾਲ ਵੀ ਟਮਾਟਰ ਲੋਕਾਂ ਨੂੰ ਫ੍ਰੀ ਵੰਡੇ ਸੀਗੇ, ਤੇ ਵੈਂਗਣੀ ਵਾਧੂ ਸੀ। ਤੇ ਆ ਗੋਭੀ ਦੀਆਂ ਲਾਈਆਂ ਆਪਾਂ ਤਿੰਨ ਤਿੰਨ ਕੁ ਵੱਟਾਂ, ਤੇ ਗੋਭੀ ਆਪਾਂ ਹੋਰ ਲਾਉਣੀ ਆ। ਚਲੋ ਮੇਰਾ ਬਚਾਅ ਹੋ ਗਿਆ ਜਿਹੜੀ ਮੈਂ ਉਸ ਦਿਨ ਨਹੀਂ ਲਾਈ, ਤੇ ਹੁਣ ਮੂਲੀਆਂ ਵਾਲੇ ਥਾਂ ਲਾਵਾਂਗੇ। ਉਹ ਮੂਲੀਆਂ ਪੱਟਣ ਆਇਆ ਸੀ ਇੱਧਰੋਂ। ਝੋਨਾ ਤਾਂ ਆਪਣਾ ਠੀਕ ਆ, ਓਕੇ ਆ, ਬਚ ਗਿਆ। ਝੋਨਿਆਂ ਦਾ ਘੱਟ ਨੁਕਸਾਨ ਆ, ਬਾਸਮਤੀਆਂ ਦਾ ਬਹੁਤ ਜ਼ਿਆਦਾ ਹੋਇਆ ਨੁਕਸਾਨ। ਆਹ ਆ ਵੱਟਾਂ ਵਿਹਲੀਆਂ ਹੁੰਦੀਆਂ ਜਾਂਦੀਆਂ ਜਿਵੇਂ ਜਿਵੇਂ ਮੂਲੀਆਂ ਵਾਲੀਆਂ ਨਾ, ਆਹ ਖਾਲੀ ਹੋ ਗਈਆਂ, ਆਹ ਰਹਿ ਗਈਆਂ।
ਇਹ ਹੁਣ ਸਾਰੀਆਂ ਪੱਟ ਕੇ ਵਾਹ ਕੇ ਤੇ ਇੱਥੇ ਆਪਾਂ ਲਾਉਣੇ ਆ ਮਟਰ ਤੇ ਗਾਜਰ, ਫਿਰ ਤੁਹਾਨੂੰ ਆਪਾਂ ਉਹ ਖਵਾਵਾਂਗੇ। ਇਧਰ ਪਾਲਕ ਵੀ ਆਪਣੀ ਵੈਸੇ ਤਿਆਰ ਹੋਈ ਜਾਂਦੀ ਆ। ਪਾਲਕ ਇਹ ਦੁਬਾਰਾ ਲਾਈ ਆ, ਪਹਿਲਾਂ ਮਰ ਗਈ ਸੀਗੀ। ਤੇ ਉਧਰਲੇ ਪਾਸੇ ਐਤਕੀ ਤੁਹਾਨੂੰ ਪੀਲੇ ਸ਼ਲਗਮ ਲਾਏ ਆ, ਜੇ ਆਪਾਂ ਕਾਮਯਾਬ ਹੋ ਗਏ ਉਹ ਵੀ ਖਵਾਵਾਂਗੇ। ਤੇ ਬਾਬੇ ਦੀ ਕਿਰਪਾ ਨਾਲ ਹਲਦੀ ਵੀ ਘੈਂਟ ਆ। ਉਧਰ ਆਪਾਂ ਗਾਜਰਾਂ ਵੀ ਕੁਛ ਬੀਜੀਆਂ ਤੇ ਪੀਲੇ ਸ਼ਲਗਮ ਵੀ ਲਾਏ ਆ। ਤੇ ਬਾਕੀ ਉਸਤਾਦ ਨੂੰ ਕਿਹਾ ਸੀ ਆਪਣੇ ਥੋੜ੍ਹਾ ਜਿਹਾ ਸਾਗ ਸੀਗਾ ਵੀ ਬਣਾ ਲਈਏ, ਤੇ ਟਾਈਮ ਹੀ ਨਹੀਂ ਲੱਗਾ। ਤੇ ਜਿਹੜੀ ਆਪਾਂ ਬਾਅਦ ਚੋਂ ਮੂਲੀ ਲਾਈ ਸੀ, ਉਹ ਆਪਣੀ ਮੂਲੀ ਵੈਸੇ ਉੱਗ ਪਈ ਆ। ਹੁਣ ਦੇਖਦੇ ਆ ਕਾਮਯਾਬ ਹੁੰਦੀ ਆ। ਸਾਰੀ ਮੂਲੀ ਉੱਗ ਪਈ ਆ। ਹੁਣ ਮੈਂ ਲਾਈ ਆ, ਇੱਕ ਇੱਕ ਪੀਸ ਲਾਇਆ, ਇੱਕ ਇੱਕ ਬੀ ਲਾਇਆ। ਇਹ ਪਿਛਲੇ ਸਾਲ ਜਿਹੜੇ ਮੇਰੇ ਯਾਰ ਮਿੱਤਰ ਸੀ ਜਾਂ ਅਸੀਂ ਸੀ, ਸਾਨੂੰ ਆਏ ਸੀ ਵੀ ਦੋ ਦੋ ਲਾਈਏ, ਪਰ ਇੱਕ ਬੀ ਹੀ ਲਾਉਣਾ ਚਾਹੀਦਾ, ਕਿਉਂਕਿ ਬੰਦਾ ਗਲਤੀਆਂ ਕਰ ਕਰ ਸਿੱਖਦਾ ਰਹਿੰਦਾ। ਤੇ ਹੁਣ ਜਿਹੜਾ ਵੀ ਆਪਾਂ ਮੂਲੀ ਦਾ ਬੀ ਲਾਉਂਦੇ ਆ, ਉਹ ਇਕੱਲਾ ਇੱਕ ਸਿੰਗਲ ਬੀਜ ਹੀ ਲਾਉਂਦੇ ਆ। ਤੇ ਜਿੰਨੀ ਵੀ ਮੂਲੀ ਵੱਟਾਂ ਤੇ ਮੈਂ ਲਾਈ ਸੀਗੀ, ਸਾਰੀਆਂ ਤੇ ਉੱਗ ਪਈਆਂ। ਆ ਵੇਖ ਲਓ, ਧਾਰਾਂ ਦੀਆਂ ਧਾਰਾਂ, ਜਿੰਨੇ ਜਿੰਨੇ ਸਪੇਸ ਤੇ ਲੱਗਾ ਉਨੀ ਉਨੀ ਸਪੇਸ ਤੇ ਲੱਗਾ। ਇਹਦੇ ਨਾਲ ਮੂਲੀ ਨਾਲ ਤਾਂ ਮੋਟੀ ਹੋ ਜਾਂਦੀ ਹੈ, ਨਾਲੇ ਸਿੱਧੀ ਜਾਂਦੀ ਹੈ। ਹੁਣ ਕਈ ਮੂਲੀਆਂ ਵਿੱਚੋਂ ਵਿੰਗੀਆਂ ਹੋ ਜਾਂਦੀਆਂ। ਤੇ ਬਾਕੀ ਜਿਹੜਾ ਇਹ ਮੂਲੀ ਦਾ ਟੇਸਟ ਆ, ਇਹ ਤੁਹਾਨੂੰ ਸ਼ਹਿਰ ਦੀ ਮੂਲੀ ਨਾਲੋਂ ਇੱਕ ਨੰਬਰ ਮਿਲੂਗਾ। ਇਹਦੇ 'ਚ ਕੋਈ ਬਾਹਲੀ ਆਪਾਂ ਖਾਦ ਨਹੀਂ ਪਾਈ ਹਨਾ, ਇਹ ਨਾਰਮਲ ਹੌਲੀ ਹੌਲੀ ਤਿਆਰ ਹੋਈ ਆ। ਪਰ ਕਈ ਬੰਦੇ ਵੇਂਹਦੇ ਆ ਸੋਹਣੀਆਂ, ਤੇ ਸੋਹਣੀ ਦਾ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਸੋਹਣਾ ਕਿਹੋ ਜਿਹਾ ਹੁੰਦਾ ਹਨਾ। ਤੇ ਬਾਕੀ ਟੇਸਟ ਇਹਦਾ ਪੂਰਾ, ਆਪ ਖੁਦ ਕਹਿੰਦੇ, ਆਪਾਂ ਨਹੀਂ ਕਹਿੰਦੇ, ਜਿਹੜਾ ਲੈ ਕੇ ਜਾਂਦਾ ਉਹ ਖੁਦ ਦੱਸਦਾ ਵੀ ਟੇਸਟ ਹੈਗਾ ਮੂਲੀ ਦਾ, ਵੀ ਕੜੰਦੀ ਨਹੀਂ ਹੈਗੀ। ਤੇ ਕੜੰਦ ਕੜੰਦੀ ਵੀ ਚਾਹੀਦੀ, ਥੋੜ੍ਹੀ ਜਿਹੀ ਕਰਾਰੀ ਚਾਹੀਦੀ ਹੈ, ਤੇ ਉਹ ਸਾਰੀ ਇਹਦੇ 'ਚ ਕੁਆਲਿਟੀ ਹੈਗੀ ਆ। ਤੇ ਹੁਣ ਅੱਜ ਦੇਖੋ ਮੌਸਮ ਹੁਣ ਸੈੱਟ ਹੋ ਜਾਵੇ ਤਾਂ ਕੰਮ ਵਧੀਆ। ਬਾਕੀ ਹੁਣ ਮੂਲੀਆਂ ਪੱਟ ਗਏ। ਲਓ ਬਈ, ਮੂਲੀਆਂ ਲਈਆਂ ਆਪਾਂ ਪੱਟ। ਸੋ ਇਹ ਨਹੀਂ ਆਪਾਂ ਪੱਤੇ ਇੱਥੇ ਲਾ ਦਿੰਦੇ ਨੇ ਜਿਹੜੇ ਐਕਸਟਰਾ ਜਿੰਨੇ ਕੁ ਨਾਲ ਆਪਾਂ ਨੂੰ ਚਾਹੀਦੇ ਆ ਹਨਾ, ਉਨੇ ਕੁ ਆਪਾਂ ਰੱਖਦੇ ਹੁੰਦੇ ਆ। ਤੇ ਅੱਜ ਮੂਲੀਆਂ ਧੋਵਾਂਗੇ ਘਰੇ ਜਾ ਕੇ। ਆਹ ਦੇਖ ਲਓ, ਆਹ ਮੂਲੀ ਵਧੀਆ। ਤੇ ਕੁਝ ਅੱਜ ਘਰੇ ਧੋਵਾਂਗੇ। ਪੱਟ ਲਈਆਂ ਆਪਾਂ ਸਾਰੀਆਂ ਜਿੰਨੀਆਂ ਆਪਾਂ ਨੂੰ ਚਾਹੀਦੀਆਂ ਸੀਗੀਆਂ। ਤੇ ਬਾਕੀ ਹੁਣ ਠੀਕ ਆ। ਹੁਣ ਮੂਲੀ ਵੀ ਮੀਂਹ ਦੇ ਨਾਲ, ਅੱਗੇ ਗਰਮੀ ਸੀਗੀ, ਹੁਣ ਮੂਲੀ ਵੀ ਹੋਰ ਮੱਛਰਦੀ ਹੈ। ਪੰਜਾਹ ਪੱਟੀਆਂ ਆਵੇ, ਪੱਤੇ ਆਪਾਂ ਨਾਲ ਹੀ ਲਾ ਦਿੰਨੇ ਆ, ਕਿਉਂਕਿ ਉਨੇ ਕੁ ਪੱਤੇ ਰੱਖਦੇ ਆ, ਕਿਉਂਕਿ ਜੇ ਪੱਤੇ ਬਿਨਾਂ ਮੂਲੀ ਸੋਹਣੀ ਨਹੀਂ ਲੱਗਦੀ। ਆਹ ਵੇਖ ਲਓ, ਆਪਣੇ ਸਿੱਟੇ ਪਏ ਪੱਤੇ ਸਾਰੇ ਆਪਾਂ ਲਾ ਦਿੰਨੇ ਆ। ਜਿੰਨੇ ਕੁ ਲਿਮਟਡ ਆਪਾਂ ਨੂੰ ਚਾਹੀਦੀਆਂ ਹੁੰਦੀਆਂ, ਉਨੇ ਕੁ ਆਪਾਂ ਪੱਤੇ ਰੱਖਦੇ ਹੁੰਦੇ ਆ। ਆਹ ਵੇਖ ਲਓ ਮੂਲੀ ਦਾ ਸਾਈਜ਼ ਓਕੇ ਆ। ਹੁਣ ਆਪਾਂ ਬੰਨੀਏ, ਇਹਨਾਂ ਨੂੰ ਲੈ ਕੇ ਚੱਲੀਏ। ਦੋ ਚਾਰ ਹੋਰ ਪੱਟ ਲੈਨੇ ਆ, ਬਾਕੀ ਓਕੇ ਆ। ਚਲੋ ਬਾਈ, ਹੁਣ ਚੱਲੀਏ, ਇੱਕ ਗੇੜਾ ਆਪਾਂ ਲਾ ਆਈਏ ਤੇ ਇੱਕ ਗੇੜਾ ਆਪਣਾ ਪਿਆ ਬੰਨਿਆ, ਉਹ ਫੇਰ ਚੱਕ ਲੈਨੇ ਆ। ਇੱਕ ਤਾਂ ਵੱਟਾਂ ਤਿਲਕਣੀਆਂ, ਲਿਜਾਣਾ ਵੀ ਤਿੰਨ ਕਿੱਲੇ ਦੂਰ ਪੈਂਦੀਆਂ ਰਾਹ ਤੇ।
ਐਂ ਬੰਨ੍ਹ ਲਈਦੀਆਂ, ਅੱਜ ਮੈਂ ਘਰੇ ਜਾ ਕੇ ਧੋਵਾਂਗੇ ਮੋਟਰ ਚਲਾ ਕੇ ਨਾ। ਚੱਲ ਬਈ ਚੱਲ, ਮੌਸਮ ਪੂਰਾ ਠੰਡਾ। ਲਓ ਵੀ ਹੁਣ ਅਸੀਂ ਮੂਲੀਆਂ ਜਾਂਦੇ ਧੋਈ। ਇਹ ਸਾਡਾ ਖੁਸ਼ਾ ਅੱਜ ਮੈਂ ਖੇਤ ਨਹੀਂ ਧੋ ਗਿਆ। ਖੁਸ਼ੀ ਖੁਸ਼ਾ ਫਿਰ ਮਿਸ ਕਰਦਾ ਹੁੰਦਾ ਮੂਲੀਆਂ ਧੋਣੀਆਂ, ਹਨਾ ਖੁਸ਼ੀ?
ਹਾਂਜੀ।
ਆ ਜਾਓ ਵੀ ਜਿਹਨੇ ਮੂਲੀਆਂ ਲਿਜਾਣੀਆਂ ਲੈ ਜਾਓ ਆਪਣੇ ਨੂੰ, ਕਿ ਨਹੀਂ ਖੁਸ਼ੀ?
ਹਾਂਜੀ।
ਤੇ ਖੁਸ਼ਾ ਸਾਡਾ ਵੇਚਦਾ ਮੂਲੀਆਂ।
ਹੋਰ।
ਮਿੱਟੀ ਜੀ ਮੀਂਹ ਨਾਲ ਨਾ ਸਾਰੀਆਂ ਮੂਲੀਆਂ ਉਲਟ ਪੁਲਟ ਜੀਆਂ ਹੋ ਗਈਆਂ। ਇੰਨਾ ਜਾਣੀ ਹਨੇਰੀ ਸੀਗੀ, ਇੰਨੀ ਹਨੇਰੀ ਸੀ, ਮੂਲੀਆਂ ਜਿਵੇਂ ਐ ਲੱਗੀਆਂ ਐ ਪੱਟ ਕੇ ਕਰਤੀਆਂ। ਇੰਨਾ ਜਾਇ ਚਖੇੜਾ ਸੀਗਾ, ਬਹੁਤ ਜ਼ਿਆਦਾ ਚਖੇੜਾ ਸੀ। ਹੌਲੀ ਹੌਲੀ ਖੁਸ਼ੀ। ਮੂਲੀਆਂ ਧੋ ਕੇ ਆਪਾਂ ਗਏ ਚਲੇ ਸੀ ਗੁਰੂ ਘਰੇ। ਸੋ ਹੁਣ ਗੁਰੂ ਘਰੋਂ ਆਏ ਆ। ਮੌਸਮ ਇੱਧਰਲੇ ਪਾਸੇ ਮੋਗਾ ਸਾਈਡ ਫੇਰ ਬੱਦਲ ਲਿਸ਼ਕੀ ਜਾਂਦਾ। ਪਹਿਲਾਂ ਸਾਫ਼ ਹੋ ਗਿਆ ਸੀ, ਹੁਣ ਫੇਰ ਇਸ ਟਾਈਮ ਲਿਸ਼ਕੀ ਜਾਂਦਾ। ਬਾਕੀ ਬੱਦਲ ਹੈਗੇ ਆ ਤੇ ਬਾਕੀ ਵੈਸੇ ਹੁਣ ਮੀਂਹ ਨਹੀਂ ਪੈਂਦਾ। ਤੇ ਬਾਕੀ ਹੁਣ ਠੰਡ ਬੜੀ ਹੋ ਗਈ ਅੱਜ। ਹੁਣ ਸ਼ਾਮ ਨੂੰ ਨਹਾ ਕੇ ਗਿਆ, ਗਰਮ ਪਾਣੀ ਨਾਲ ਨਹਾਉਣਾ ਪੈਂਦਾ, ਕਿਉਂਕਿ ਯਕਦਮ ਠੰਡ ਜੀ ਹੋ ਗਈ ਆ ਤੇ ਹੁਣ ਸਾਰੇ ਲੋਕਾਂ ਨੇ ਬਿਮਾਰ ਵੀ ਹੋਣਾ, ਕਿਉਂਕਿ ਮੌਸਮ ਚੇਂਜ ਹੁੰਦਾ ਤੇ ਉਦੋਂ ਬਿਮਾਰ ਹੋ ਹੀ ਜਾਂਦਾ ਬੰਦਾ, ਹਨਾ। ਤੇ ਬਾਕੀ ਚਲੋ ਹੁਣ ਫਸਲਾਂ ਤੇ ਸਾਰਿਆਂ ਤੇ ਹਨਾ ਰਹਿਮ ਕਰੇ। ਤੇ ਇੱਕ ਬੁਰੀ ਇੱਕ ਬੁਰੀ ਖ਼ਬਰ ਹੋਰ ਆ ਵੀ ਸਾਰੇ ਦਰਿਆਵਾਂ ਦੇ ਵਿੱਚ ਪਾਣੀ ਫਿਰ ਵੱਧ ਗਿਆ ਤੇ ਜਿਹੜਾ ਸਤਲੁਜ ਆ ਉਹ ਵੀ ਅੱਜ ਜਾਣੀ ਬਹੁਤ ਜ਼ਿਆਦਾ ਪਾਣੀ ਆ ਉਹਦੇ 'ਚ। ਤੇ ਜਿਹੜੀਆਂ ਫਸਲਾਂ 'ਚ ਪਾਣੀ ਲੱਥਾ ਸੀਗਾ ਦਰਿਆ ਦੇ ਨਾਲ, ਤੇ ਉੱਥੇ ਫਿਰ ਪਾਣੀ ਆ ਗਿਆ। ਤੇ ਉਮੀਦ ਸੀਗੀ ਵੀ ਚਲੋ ਬੀਜੀਆਂ ਜਾਣਗੀਆਂ, ਪਰ ਹੁਣ ਉਹ ਵੀ ਉਮੀਦਾਂ ਤੇ ਪਾਣੀ ਫਿਰ ਗਿਆ, ਕਿਉਂਕਿ ਪਾਣੀ ਫਿਰ ਆ ਗਿਆ। ਤੇ ਇਹ ਬੁਰੀ ਖ਼ਬਰ ਆ। ਤੇ ਬਾਕੀ ਉਧਰੋਂ ਹਨੇਰੀ ਦੇ ਨਾਲ ਬਾਸਮਤੀਆਂ ਤਾਂ ਜਮਾਂ ਵਿਛ ਗਈਆਂ, ਬਾਕੀ ਝੋਨਿਆਂ ਦਾ ਬਚਾਅ। ਬਾਕੀ ਹੁਣ ਰਹਿਮ ਕਰੇ, ਕਿਉਂਕਿ ਜਿਹੜੇ ਵਾਹਣ ਦੇ ਵਿੱਚ ਝੋਨਾ ਪੱਕਿਆ ਪਿਆ ਉਹ ਵੱਢਣ ਵਾਲਾ ਤੇ ਵਾਹਣ ਹੈਗੇ ਆ ਗਿੱਲੇ। ਸੋ ਚਲੋ ਬਾਕੀ ਉਹ ਕੁਦਰਤ ਨੇ ਜੋ ਕਰਨਾ ਹਨਾ ਉਹੀ ਹੋਣਾ। ਤੇ ਮੂਲੀਆਂ ਆਪਾਂ ਪੱਟ ਕੇ ਇੱਥੇ ਦਿੱਤੀਆਂ ਰੱਖ, ਇਹ ਕੁਝ ਉੱਧਰ ਪਈਆਂ ਤੇ ਹੁਣ ਸਵੇਰੇ ਇਹਨਾਂ ਨੂੰ ਲੈ ਜਾਵਾਂਗੇ ਸੇਲ ਕਰਨ। ਕੁਝ ਹੁਣ ਵੀ ਸੇਲ ਹੋ ਗਈਆਂ। ਖੁਸ਼ਪ੍ਰੀਤ ਉਹਦੇ ਮੈਨੂੰ ਮੈਸੇਜ ਦੇ ਦਿੰਦੀ ਆਉਂਦੇ ਨੂੰ, ਇੰਨੀਆਂ ਡੈਡੀ ਹੁਣ ਆਇਆ ਸੀ ਕੋਈ ਉਹ ਲੈ ਗਿਆ, ਹੁਣੇ ਰਾਹ 'ਚ ਮਿਲਿਆ ਸੀ ਵੀਰ। ਤੇ ਬਾਕੀ ਆਰਡਰ ਆਪਣੇ ਕੋਲੇ ਵਾਧੂ, ਨਾਲ ਦੀ ਨਾਲ ਹੋਮ ਡਿਲੀਵਰੀ ਵੀ ਦੇ ਦਈਦੀ ਆ ਘਰੋਂ ਘਰੀ, ਜਿਹੜਾ ਕੋਈ ਫੋਨ ਤੇ ਮੰਗਦਾ ਹਨਾ। ਤੇ ਬਾਕੀ ਬਾਬੇ ਦੀ ਮਿਹਰ ਨਾਲ ਵਧੀਆ ਰਿਸਪੌਂਸ ਮਿਲਦਾ ਤੇ ਸਾਰਿਆਂ ਦਾ ਧੰਨਵਾਦ ਆ। ਤੇ ਹੁਣ ਛਕਦੇ ਆ ਪ੍ਰਸ਼ਾਦਾ ਪਾਣੀ। ਤੇ ਖੁਸ਼ਾ ਸਾਡਾ ਇੱਧਰ ਟੇਬਲ ਵੇਲੇ ਨਾਲ ਲਾ ਆਂਦਾ। ਹਾਂ ਵੀ ਖੁਸ਼ੀ ਕਿਵੇਂ ਲਾਦਾ ਟੇਬਲ, ਕਰਤੀਆਂ ਸੇਲ ਫਿਰ ਮੂਲੀਆਂ?
ਵਧੀਆ। ਹੋਰ।
ਇਹ ਸਾਡਾ ਬੰਦਾ ਜਦੋਂ ਮੈਂ ਘਰੋਂ ਚਲਾ ਜਾਂਦਾ ਤੇ ਫਿਰ ਇਹ ਸੇਲ ਕਰਦਾ। ਅੱਜ ਫਿਰ ਸ਼ਾਮ ਨੂੰ, ਹਾਂ ਤੂੰ ਵੀ ਅੱਜ ਫਿਰ ਵਾਹਵਾ ਸੇਲ ਕਰਦੀਆਂ ਸ਼ਾਮ ਨੂੰ ਹਨਾ?
ਹਾਂਜੀ ਹਾਂਜੀ ਵਾਹਵਾ ਕਰਦੇ ਆ।
ਚਲੋ ਵਧੀਆ ਵਧੀਆ, ਖਿੱਚੀ ਆਓ ਕੰਮ। ਤੇ ਇੱਧਰ ਸਾਡੇ ਟੇਬਲ ਲੱਗ ਗਏ ਆ ਤਿਆਰ।
ਹਾਂਜੀ।
ਵਾਹਿਗੁਰੂ। ਲਓ ਜੀ, ਹੁਣ ਖਾਂਦੇ ਹਾਂ ਰੋਟੀ ਪਾਣੀ ਤੇ ਫਿਰ ਮਿਲਦੇ ਹਾਂ ਅਗਲੇ ਵਲੌਗ 'ਚ। ਜਿਉਂਦੇ ਵਸਦੇ ਰਹੋ ਤੇ ਰੱਬ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਬਖਸ਼ੇ। Bye bye.
Bye bye, tata.
Bye bye.